ਬੇਸਿਕ ਹਾਈਲਾਈਟ ਇਸ਼ੂਜ਼ ਹੈਗੇ ਜੀ, ਇੰਨੀਆਂ ਇਲੀਗਲ ਕੰਸਟਰਕਸ਼ਨਸ ਹੋ ਰਹੀਆਂ ਸ਼ਹਿਰ 'ਚ, ਜਿੱਥੇ ਜੀ ਕਰਦਾ ਹੈ ਸਰਕਾਰੀ ਲੈਂਡ ਦੱਬ ਕੇ ਵੀ ਉੱਥੇ ਵੀ ਕੰਸਟਰਕਸ਼ਨ ਕਰ ਲੈਂਦੇ ਆ। ਅਸੀਂ ਇੰਨੀਆਂ ਕੰਪਲੇਂਟਾਂ ਕੀਤੀਆਂ, ਪਤਾ ਨਹੀਂ ਮਿਊਨਿਸਪਲ ਕਮੇਟੀ ਸੁੱਤੀ ਹੋਈ ਹੈ, ਰਿਹਾਇਸ਼ੀ ਨਕਸ਼ਾ ਪਾਸ ਕਰਾ ਕੇ ਕਮਰਸ਼ੀਅਲ ਕਰ ਦਿੰਦੇ। ਲੋਕੀ ਇਹ ਨਹੀਂ ਸੋਚਦੇ ਅਗਲੇ 10 ਸਾਲਾਂ 'ਚ ਹੋਊ ਕੀ। ਇਨਕਰੋਚਮੈਂਟ ਇੰਨੀ ਹੋਈ ਹੈਗੀ, ਉਹਦਾ ਕੋਈ ਕਿਸੇ ਨੂੰ ਹਿਸਾਬ ਨਹੀਂ ਹੈਗਾ। ਦਰਖਤ ਇੰਨੇ ਕੱਟੇ ਗਏ ਹੈ ਵੀ ਹੁਣ Honourable Chief Justice Punjab Haryana High Court ਤੋਂ ਸਾਨੂੰ ਸਟੇ ਆਰਡਰ ਆਇਆ ਹੋਇਆ ਹੈਗਾ। ਅਸੀਂ ਹਾਲੇ ਲੜ ਰਹੇ ਉੱਥੇ ਲੜਾਈ, ਪਰ ਉਹ ਵੀ ਨਹੀਂ ਕੋਈ ਕਿਸੇ ਨੇ ਗੌਰ ਕੀਤੀ। ਹਾਲੇ ਵੀ ਦਰਖਤ ਕੱਟੀ ਜਾ ਰਹੇ ਆ ਜੀ, ਕੰਪਲੇਂਟਾਂ ਪਾ ਰਹੇ ਹੈ, ਕੋਈ ਐਕਸ਼ਨ ਨਹੀਂ ਹੁੰਦਾ। ਤੇ ਇੱਕ ਬੜੀ ਵੱਡੀ ਗੱਲ ਕਿਸੇ ਨੂੰ ਪਤਾ ਨਹੀਂ, ਪਤਾ ਹੈ ਨਹੀਂ ਪਤਾ, ਇੱਥੇ ਇੱਕ ਸੀਮੈਂਟ ਪਲਾਂਟ ਆ ਰਿਹਾ ਸੀਗਾ। ਉਹ ਹੈਗੀ ਡੈਜ਼ਿਗਨੇਟਿਡ ਐਗਰੀਕਲਚਰਲ ਜ਼ੋਨ ਹੈ ਜੀ, ਖੇਤੀਬਾੜੀ ਦੀ, ਨੋਟੀਫਾਈਡ ਮਾਸਟਰ ਪਲਾਨ 'ਚ, ਜਿੱਥੇ ਆਪਣਾ ਲੱਡਾ ਕੋਠੀ ਪੁਲਿਸ ਟ੍ਰੇਨਿੰਗ ਸੈਂਟਰ ਹੈ, ਬਸੰਤ ਵੈਲੀ ਸਕੂਲ ਉਹਦੇ ਬਿਲਕੁਲ ਨਾਲ। 2 ਸਾਲ ਪਹਿਲਾਂ ਲੱਗਿਆ। ਅਸੀਂ ਹੁਣ Supreme court ਪਹੁੰਚ ਗਏ ਜੀ ਉਹਦੇ ਵਾਸਤੇ, ਤੇ ਆਨਰੇਬਲ Supreme court ਤੋਂ ਆ ਆਰਡਰ ਆਇਆ ਹੋਇਆ ਹੈਗਾ ਜੀ, ਜਿਹਦੇ 'ਚ ਰਾਹਤ ਮਿਲੀ ਹੈ। ਇਸ ਤੋਂ ਬਾਅਦ ਅਸੀਂ ਬੋਲ ਨਹੀਂ ਸਕਦੇ। ਨੋਟਿਸ ਹੋ ਗਿਆ ਜੀ ਸਰਕਾਰ ਨੂੰ ਤੇ ਸ਼੍ਰੀ ਸੀਮੈਂਟ ਵਾਲਿਆਂ ਨੂੰ। ਪਰ ਇਹਦੇ ਜਿਹੜਾ ਵੱਡਾ ਰੋਲ ਅਸੀਂ
ਮੈਡਮ, ਉਹਨਾਂ ਦਾ ਪਲਾਂਟ ਵਾਲਿਆਂ ਨੇ ਲਿਖ ਕੇ ਦੇ ਦਿੱਤਾ Supreme court 'ਚ ਵੀ we have dropped the project.
ਨਹੀਂ ਨਹੀਂ ਜੀ, ਉਹਨਾਂ ਨੇ ਲਿਖਿਆ, ਅੰਡਰਟੇਕਿੰਗ ਦਿੱਤੀ ਵੀ ਅਸੀਂ ਕੁਝ ਕਰਨਾ ਨਹੀਂ। ਆ ਡਾਕਟਰ ਅਭਿਸ਼ੇਕ ਮਨੂ ਸਿੰਘਵੀ ਜੀ ਦਾ ਹੈ। ਹਾਲੇ ਚੱਲ ਰਿਹਾ ਜੀ।
ਨਹੀਂ, ਉਹਨਾਂ ਨੇ ਲਿਖ ਕੇ ਤਾਂ ਦੇ ਦਿੱਤਾ ਨਾ ਵੀ ਅਸੀਂ ਕੁਛ ਨਹੀਂ ਕਰ ਰਹੇ ਅੱਗੇ ਪ੍ਰੋਜੈਕਟ ਦਾ।
ਨਹੀਂ ਨਹੀਂ ਨਹੀਂ, ਉਹਨਾਂ ਨੇ ਅੰਡਰਟੇਕਿੰਗ ਦਿੱਤੀ ਹੈ ਡਾਕਟਰ ਸਿੰਘਵੀ ਨੇ। ਮਾਨਯੋਗ ਜਿਹੜਾ ਬੈਂਚ ਹੈ, ਉਹਨਾਂ ਨੇ ਉਹਨਾਂ ਨੂੰ ਅੰਡਰਟੇਕਿੰਗ ਦਿੱਤੀ, ਮੈਂ ਪੜ੍ਹ ਕੇ ਵੀ ਸੁਣਾ ਦਿੰਦੀ ਹਾਂ। In the meantime, as stated by learned senior counsel Dr. Abhishek Manu Singhvi and Mr. Siddharth Dave, that they will not proceed further with the project. As such, we are not issuing any interim directions based on the statements given by the learned senior counsel.
ਉਹਨਾਂ ਨੇ ਕਹਿ ਦਿੱਤਾ ਨਾ ਵੀ ਅਸੀਂ ਅੱਗੇ ਫਰਦਰ ਪ੍ਰੋਸੀਡ ਨਹੀਂ।
ਜਿੰਨੀ ਦੇਰ ਤੱਕ ਕੇਸ ਨੋਟਿਸ ਹੈ ਐਂਡ ਨੋਟਿਸ ਉਹਨਾਂ ਨੇ ਸਰਵ ਹੋ ਗਿਆ ਸਾਰਿਆਂ ਨੂੰ, ਟੂ the government also, ਤੇ ਇਹ ਹੋ ਗਿਆ।
ਜਿੰਨੀ ਦੇਰ ਕੇਸ ਚੱਲਣਾ।
ਤੇ ਇਹਦੇ 'ਚ ਬੜਾ ਵੱਡਾ, ਵੀ are very, ਸਾਨੂੰ ਪੂਰਾ ਫੇਥ ਹੈ Supreme court ਤੇ, ਬਟ ਇਹਦੇ 'ਚ ਲੋਨ ਬੈਟਲ 'ਚ against the state machinery and corporate powerhouse, the farmers, school children and residents' plight was brought to the knowledge of former Attorney General of India, Mr. Mukul Rohatgi, Senior Advocate, who has very graciously agreed to represent their case in the Supreme Court to get justice. So the people of the area involved are deeply grateful to Rohatgi ji.
ਸ਼੍ਰੀ ਮੁਕੁਲ ਰੋਹਤਗੀ ਜੀ ਕੋਲ ਅਪਰੋਚ ਕੀਤਾ, ਜਿਹੜੇ ਸੀਨੀਅਰ ਐਡਵੋਕੇਟ ਹੈ, former Attorney General of India, ਵੀ ਆਹ ਮਸਲਾ ਹੈਗਾ ਜੀ, ਜੇ ਇੱਥੇ ਪਲਾਂਟ ਲੱਗ ਗਿਆ, ਇੱਥੇ ਫਾਰਮਰਸ ਵੀ ਹੋ ਜਾਣਗੇ, 1800 ਬੱਚਾ ਸਕੂਲ 'ਚ ਹੈ, ਪੁਲਿਸ ਟ੍ਰੇਨਿੰਗ ਸੈਂਟਰ ਅੱਗੇ, 100 ਘਰ ਨਾਇਕ ਬਸਤੀ 'ਚ ਹੈ। ਉਹਨਾਂ ਨੇ ਐਗਰੀ ਕੀਤਾ ਤੇ ਉਹ ਪਹਿਲੀ ਪੇਸ਼ੀ ਤੇ ਪੇਸ਼ ਹੋਏ ਤੇ ਸਾਨੂੰ ਰਾਹਤ ਮਿਲੀ ਹੈ ਤੇ ਸਾਨੂੰ ਪੂਰਾ ਫੇਥ ਹੈ, ਉਹ ਕਿਉਂਕਿ ਦਿਲੋਂ ਕਰ ਰਹੇ ਹੈ, ਉਹ ਸਾਨੂੰ ਕਾਮਯਾਬੀ ਬਖਸ਼ਣਗੇ, ਜਸਟਿਸ ਦਿਵਾਉਣਗੇ। So this is the matter. ਫਿਰ ਅੱਗੇ ਜੀ ਮਿਊਨਿਸਪਲ ਕਮੇਟੀ ਇੱਥੇ ਸੰਗਰੂਰ, ਅਸੀਂ ਜਿਹੜੇ ਸਾਰੇ ਪੁਰਾਣੇ ਸ਼ਹਿਰ ਨਿਵਾਸੀ ਅਸੀਂ ਰੈਪਰੈਜ਼ੈਂਟ ਕਰ ਰਹੇ ਹਾਂ, ਜਿਹੜੇ ਵਿਚਾਰੇ ਹੋਰ ਕਹਿੰਦੇ ਸਾਡੀ ਪਹੁੰਚ ਕਿੱਥੇ, ਅਸੀਂ ਬੋਲੀਏ ਕਿੱਥੇ। ਇੰਨੀ ਕਈ ਪੋਲੀਟੀਸ਼ਨ ਹੈ, ਕਈ ਅਫਸਰ ਹੈ, ਕਈ ਠੇਕੇਦਾਰ ਹੈ, ਮਤਲਬ ਇੰਨਾ ਫੇਲਿਅਰ ਹੈਗੇ। ਹੁਣ ਪਿੱਛੇ ਜਿਹੇ ਮਿਊਨਿਸਪਲ ਕਾਉਂਸਲ ਦਾ ਇੱਕ ਟੈਂਡਰ ਵੀ ਸੀਗਾ, ਉਹਦੇ 'ਚ ਬੜਾ ਰੌਲਾ ਪਿਆ ਜੀ, ਆਹ ਕੱਟ, ਆਹ ਕੱਟ ਹੈ। ਮੈਨੂੰ ਸੁਣਨ ਚ ਆਇਆ ਵੀ ਉਹ ਹਾਈ ਕੋਰਟ ਪਹੁੰਚਿਆ ਹੋਇਆ, ਪਰ ਇਹਦੇ ਤੇ ਐਕਸ਼ਨ ਕਿਉਂ ਨਹੀਂ ਲਿੱਤਾ ਜਾ ਰਿਹਾ? ਇੱਕ ਸੁਣਨ ਚ ਆਇਆ ਜੇਈ ਹੈ, ਮੇਰਾ ਖਿਆਲ ਸ਼ਾਇਦ ਨਿਖਿਲ ਹੈ, ਉਹਨਾਂ ਦੇ ਖਿਲਾਫ FIR ਹੋਈ ਹੈ, ਪਰ ਹਾਲ ਤੱਕ ਅਰੈਸਟ ਨਹੀਂ ਹੋਇਆ, ਕੋਈ ਐਕਸ਼ਨ ਨਹੀਂ ਹੋਇਆ। ਜਦੋਂ ਉਹਨੇ ਟੈਂਪਰਿੰਗ, ਫੋਰਜਰੀ ਦਾ ਕੰਮ ਕੀਤਾ ਹੈ, ਤੁਰੰਤ ਐਕਸ਼ਨ ਕਿਉਂ ਨਹੀਂ ਹੋ ਰਿਹਾ? ਔਰ ਇਹ ਚੀਫ ਮਿਨਿਸਟਰ ਦਾ ਡਿਸਟ੍ਰਿਕਟ ਹੈ। ਸਾਨੂੰ ਹੈਰਾਨਗੀ ਦੀ ਗੱਲ ਇਹ ਹੈਗੀ ਵੀ ਕਿਸੇ ਨੂੰ ਡਰ ਖੌਫ ਨਹੀਂ ਹੈਗਾ।